ਕੋਈ ਜਹਾਜ਼ ਹੈ, ਕੋਈ ਫਾਈਟਰ ਪਲੇਨ ਹੈ, ਜੇ ਉਹਨੇ ਕੋਈ ਬੰਬ ਕੈਰੀ ਕੀਤਾ ਤੇ ਉਹ ਉਹਨੂੰ ਸੱਟ ਕੇ ਆਊਗਾ, ਵਾਪਸ ਨਹੀਂ ਆ ਸਕਦਾ।
ਹਾਂ ਬਿਲਕੁਲ, ਕਿਉਂਕਿ ਇੱਕ ਵਾਰੀ ਆਰਮ ਕਰਕੇ ਬੰਬ ਉਹਨੇ ਲੋਡ ਲੈ ਲਿਆ ਤੇ ਜਦੋਂ ਸੌਟੀ ਤੇ ਬਾਰਡਰ ਪਾਰ ਕਰ ਗਿਆ ਤੇ ਆਪਦੇ ਟਾਰਗੇਟ ਤੇ ਜੇ ਉਹ ਨਹੀਂ ਪਹੁੰਚਦਾ ਤਾਂ ਉਹਨੇ ਇੱਧਰ ਉੱਧਰ ਉਹਨੂੰ ਸਿੱਟ ਕੇ ਆਉਣਾ, ਕਿਉਂਕਿ ਵਾਪਸ ਲੋਡਡ ਬੰਬ ਲੈ ਕੇ ਆਉਣਾ, ਇੱਕ ਤੇ ਲੋਡਡ ਬੰਬ ਦੇ ਨਾਲ ਲੈਂਡਿੰਗ ਰਿਸਕੀ ਹੁੰਦੀ ਹੈ, ਦੂਜਾ ਲੋਡਡ ਨੂੰ ਫੇਰ ਲਾਹੁਣਾ ਹੈ, ਦੁਬਾਰਾ ਡਿਸਆਰਮ ਕਰਨਾ, ਉਹਦੇ ਤੇ ਟਾਈਮ ਕੰਜ਼ਿਊਮ ਹੁੰਦਾ ਕਿਉਂਕਿ ਨੈਕਸਟ ਸੌਟੀ ਤੇ ਜਾਣਾ। ਇਸ ਕਰਕੇ ਟ੍ਰੇਨਿੰਗ ਦੇ ਹਿਸਾਬ ਨਾਲ ਹੁੰਦੇ ਆ, ਉਹ ਬੰਬ ਉਹਨਾਂ ਨੂੰ ਜੈਟੀਸਨ ਕਰਨੇ ਹੀ ਹੁੰਦੇ ਆ ਤੇ ਉਹ ਫਿਰ ਕਿਤੇ ਵੀ ਜਾ ਕੇ ਕਿਸੇ ਵੀ ਟਾਰਗੇਟ ਤੇ ਕਰ ਸਕਦੇ ਨੇ।
ਹੁਣ ਗੱਲ ਹੈ ਪਰਮਾਣੂ ਯੁੱਗ ਦੇ ਵਿੱਚ ਆ ਅਸੀਂ। ਇੱਕ ਪਾਸੇ ਜੇ ਗੱਲ ਹੁੰਦੀ ਆ ਤਾਂ ਦੂਜੇ ਪਾਸੇ ਉਹ ਵੀ ਕਹਿ ਦਿੰਦੇ ਆ ਪਰਮਾਣੂ ਦੇਸ਼ ਆ ਅਸੀਂ, ਇੱਧਰਲੇ ਪਾਸੇ ਇਹ ਵੀ ਕਹਿ ਦਿੰਦੇ ਆ ਵੀ ਅਸੀਂ ਵੀ ਪਰਮਾਣੂ ਦੇਸ਼ ਆ। ਪਰ ਪਰਮਾਣੂ ਦੇਸ਼ ਇੱਕ ਦੂਜੇ ਦੀ ਗੱਲ ਕਰ ਰਹੇ ਆ, ਪਰਮਾਣੂ ਫਿਰ ਆਮ ਲੋਕਾਂ ਦਾ ਹੀ ਨੁਕਸਾਨ ਆ।
ਦੇਖੋ ਜੀ, ਪਰਮਾਣੂ ਯੁੱਧ ਬਹੁਤ ਖਤਰਨਾਕ ਯੁੱਧ ਹੈ। ਦੇਖੋ, ਨਾਗਾਸਾਕੀ, ਹੀਰੋਸ਼ੀਮਾ 'ਚ ਪਰਮਾਣੂ ਬੰਬ ਸਿੱਟੇ ਗਏ ਸੀ ਔਰ ਉਦੋਂ ਬਹੁਤ ਛੋਟੇ ਛੋਟੇ ਬੰਬ ਸੀ, 20-20 ਕਿਲੋ ਟਨ ਦੇ। ਹੁਣ ਤਾਂ ਬਹੁਤ ਵੱਡੇ ਵੱਡੇ ਬੰਬ ਨੇ। ਪਰ ਕੀ ਆਪਣੇ ਸੰਦਰਭ 'ਚ ਇਹ ਗੱਲਾਂ ਲਾਗੂ ਨੇ? ਕਹਿਣਾ ਤਾਂ ਸੌਖਾ। ਸਾਡੇ ਕੋਲੇ ਜਿਹੜੇ ਨਿਊਕਲੀਅਰ ਬੰਬ ਨੇ, ਉਹ ਇੱਕ ਦੂਜੇ ਨੂੰ ਡਰਾਉਣ ਵਾਸਤੇ ਵੱਧ ਨੇ। ਜਦੋਂ ਉਹ ਬੰਬ ਅਮਰੀਕਾ ਨੇ ਸੁੱਟੇ ਸੀ, ਇੱਕ ਵੱਡਾ ਡਿਫਰੈਂਸ ਸੀ। ਅਮਰੀਕਾ ਔਰ ਜਾਪਾਨ ਬਹੁਤ ਦੂਰ ਦੂਰ ਸੀ, ਉਹ ਵਿਚਾਲੇ ਬਹੁਤ ਵੱਡਾ ਗੈਪ ਸੀ। ਸਾਡੇ ਵਿਚਾਲੇ ਗੈਪ ਨਹੀਂ ਹੈ। ਦੂਜਾ, ਪਾਕਿਸਤਾਨ ਦੀ ਵਿਡਥ ਬਹੁਤ ਘੱਟ ਹੈ। ਮੰਨ ਲਓ ਉਹ ਪੰਜਾਬ 'ਚ ਬੰਬ ਸਿੱਟਦਾ, ਨਿਊਕਲੀਅਰ ਬੰਬ ਸਿੱਟਦਾ ਔਰ ਹਵਾ ਦਾ ਰੁਖ ਚੇਂਜ ਹੋ ਜਾਂਦਾ, ਇਹਦੀ ਸਾਰੀ ਜਿਹੜੀ ਰੇਡੀਏਸ਼ਨ ਹੈ ਵਾਪਸ ਪਾਕਿਸਤਾਨ 'ਚ ਚਲੀ ਜਾਊਗੀ, ਇਸਲਾਮਾਬਾਦ ਟੱਪ ਕੇ ਐਂਡ ਤੱਕ ਚਲੀ ਜਾਊਗੀ। ਇਸ ਕਰਕੇ ਇੱਥੇ ਨਿਊਕਲੀਅਰ ਬੰਬ ਯੂਜ਼ ਕਰਨਾ ਬਹੁਤ ਡੇਂਜਰਸ ਹੋਏਗਾ। ਇੰਡੀਆ ਦੀ ਜਿਹੜੀ ਪਾਲਿਸੀ ਹੈ, ਰਿਟਨ ਪਾਲਿਸੀ ਹੈ, ਟੀਚਿੰਗ ਪਾਲਿਸੀ ਹੈ, ਨੋ ਫਸਟ ਯੂਜ਼, ਵੀ ਅਸੀਂ ਨਿਊਕਲੀਅਰ ਬੰਬ ਪਹਿਲਾਂ ਨਹੀਂ ਯੂਜ਼ ਕਰਾਂਗੇ। ਸਾਡੇ ਕੋਲ ਬੰਬ ਹੈ ਪਰ ਅਸੀਂ ਪਹਿਲਾਂ ਨਹੀਂ ਯੂਜ਼ ਕਰਾਂਗੇ। ਪਰ ਪਾਕਿਸਤਾਨ ਜੇ ਬੇਵਕੂਫੀ ਕਰਦਾ ਹੈ, ਇੱਕ ਤੇ ਉਹ ਬੰਬ ਕਿਸੇ ਵੀ ਪਾਸੇ ਉਹਦਾ ਇਫੈਕਟ ਜਾ ਸਕਦਾ ਹੈ, ਇੰਡੀਆ ਵਾਲੇ ਪਾਸੇ ਨੂੰ ਜਾ ਸਕਦਾ ਹੈ, ਦਿੱਲੀ ਵੱਲ ਨੂੰ ਜਾ ਸਕਦਾ ਤੇ ਲਾਹੌਰ ਵੱਲ ਨੂੰ ਵੀ ਜਾ ਸਕਦਾ। ਰੇਡੀਏਸ਼ਨ ਕਿਸੇ ਪਾਸੇ ਵੀ ਜਾਏਗੀ, ਉਹ ਉਸ ਤੋਂ ਬਾਅਦ ਅਨਕੰਟਰੋਲੇਬਲ ਹੈ। ਦੂਸਰਾ, ਜੇ ਪਾਕਿਸਤਾਨ ਬੰਬ ਸਿੱਟੇਗਾ ਤਾਂ ਇੰਡੀਆ ਵੀ ਸਿੱਟੇਗਾ। ਔਰ ਪਾਕਿਸਤਾਨ ਕਿੱਡਾ ਕੁ ਹੈ? ਸਾਡੇ ਜਿਹੜੇ ਸ਼ਹਿਰ ਨੇ ਮੈਕਸਿਮਮ ਉਹ ਦਿੱਲੀ ਤੱਕ ਪਹੁੰਚ ਸਕਦੇ ਨੇ, ਪਰ ਸਾਡੀ ਜਿਹੜੇ ਕੋਲੇ ਬੰਬ ਨੇ ਔਰ ਸਾਡੇ ਏਅਰਕ੍ਰਾਫਟ ਨੇ, ਅਸੀਂ ਪਾਕਿਸਤਾਨ ਦੇ ਲਾਸਟ ਸ਼ਹਿਰ ਤੱਕ ਪਹੁੰਚ ਸਕਦੇ ਹਾਂ। ਇੱਥੇ ਨਿਊਕਲੀਅਰ ਬੰਬ ਯੂਜ਼ ਡੇਂਜਰਸ ਹੋਏਗਾ।
ਪਾਕਿਸਤਾਨ 'ਚ ਬਹੁਤ ਜ਼ਿਆਦਾ ਸਕਦੀ ਹੈ।
ਇੰਡੀਆ ਦੀ ਜਿਹੜੀ ਪਾਲਿਸੀ ਹੈ, ਪਾਲਿਸੀ ਹੈ, ਟੀਚਿੰਗ ਪਾਲਿਸੀ ਹੈ, ਨੋ ਫਸਟ ਵੀ ਅਸੀਂ ਨਿਊਕਲੀਅਰ ਬੰਬ ਪਹਿਲਾਂ ਨਹੀਂ ਯੂਜ਼ ਕਰਾਂਗੇ।
ਸਿਰਫ ਜਿਹੜਾ ਮਾਰਨ ਵਾਸਤੇ ਪਰ ਵਾਰ ਹੋਣ ਦਾ
ਸਾਡੇ ਕੋਲ ਬੰਬ ਹੈ ਪਰ ਅਸੀਂ ਪਹਿਲਾਂ ਨਹੀਂ ਯੂਜ਼ ਪਰ ਪਾਕਿਸਤਾਨ ਜੇ ਬੇਵਕੂਫੀ ਕਰਦਾ ਹੈ,
ਜਿਹੜੀ ਹੋਈ ਹੈ, ਫਿਰ ਉਹਨਾਂ ਦੇ ਫੌਜੀਆਂ ਨੇ ਘੁੱਟਨੇ ਟੇਕ ਦਿੱਤੇ ਸੀ।
ਇੱਕ ਤੇ ਉਹ ਬੰਬ ਕਿਸੇ ਵੀ ਪਾਸੇ ਉਹਦਾ ਇਫੈਕਟ ਇੰਡੀਆ ਵਾਲੇ ਪਾਸੇ ਨੂੰ ਜਾ ਸਕਦਾ ਦਿੱਲੀ ਵੱਲ ਨੂੰ ਜਾ ਸਕਦਾ ਤੇ ਲਾਹੌਰ ਵੱਲ ਨੂੰ ਵੀ ਜਾ ਸਕਦਾ।
ਹਾਂ, ਉਹਨਾਂ ਨੇ ਘੁੱਟਨੇ ਬਲਕਿ ਵਾਪਸ ਜਾਣ ਲੱਗ ਕਰ ਲਿਆ ਸੀ, ਫਿਰ ਯੂਐਸ ਗਏ,
ਰੇਡੀਏਸ਼ਨ ਕਿਸੇ ਪਾਸੇ ਵੀ ਜਾਏਗੀ, ਉਹ ਉਸ ਤੋਂ ਬਾਅਦ ਅਨਕੰਟਰੋਲੇਬਲ।
ਨੇ ਪ੍ਰੈਸ਼ਰ ਪਾਇਆ ਵੀ ਐਲਓਸੀ ਹੈ ਉਹਨੂੰ ਕ੍ਰਾਸ ਨਹੀਂ ਕਰਨਾ।
ਦੂਸਰਾ, ਕਿਉਂਕਿ ਜੇ
ਪਾਕਿਸਤਾਨ ਬੰਬ ਸੁੱਟੇਗਾ ਤਾਂ ਇੰਡੀਆ ਵੀ ਸੁੱਟੇਗਾ।
ਫਿਰ ਵਧੇਗਾ।
ਔਰ ਪਾਕਿਸਤਾਨ ਕਿੱਡਾ ਕੁ ਹੈ? ਸਾਡੇ ਜਿਹੜੇ ਸ਼ਹਿਰ ਨੇ ਮੈਕਸਿਮਮ ਦਿੱਲੀ ਤੱਕ
ਪਲੱਸ ਜੋ ਕਾਲਮ ਉਹਨਾਂ ਦੇ ਵਿਡਰਾਅ ਕਰ ਰਹੇ ਸੀ, ਪਿੱਛੇ ਜਾ ਰਹੇ ਸੀ, ਉਹਨਾਂ ਤੇ ਵੀ ਉਹਨਾਂ ਨੂੰ ਲਾਸਟ ਸ਼ਹਿਰ ਤੱਕ ਪਹੁੰਚ ਸਕਦੇ ਹਾਂ।
ਜਿਹੜੇ ਕੋਲੇ ਬੰਬ ਨੇ ਔਰ ਸਾਡੇ ਨੇ, ਅਸੀਂ ਪਾਕਿਸਤਾਨ ਦੇ
ਉੱਥੇ ਲਗਾਤਾਰ ਹੀ ਫਾਇਰਿੰਗ ਹੋ ਰਹੀ ਸੀ ਜਾਂ ਲੜਾਈ ਦਾ ਕੋਈ ਸਮਾਂ ਹੁੰਦਾ ਸੀਗਾ?
ਨਹੀਂ, ਫਾਇਰਿੰਗ ਤਾਂ ਲਗਾਤਾਰ ਹੀ ਹੁੰਦੀ ਹੈ।
ਲਗਾਤਾਰ।
ਡਰਾਵੇ ਮਾਰਨ
ਹੁਣ ਉਹ ਵਾਲਾ ਕੰਮ ਹੈ ਨਹੀਂ ਕਿ ਰਾਤ ਨੂੰ ਬੰਦ ਹੋ ਜੂ ਜਾਂ ਦਿਨ ਨੂੰ ਬੰਦ ਹੋ ਜੂਗੀ। ਹੁਣ ਤੇ ਫਾਇਰਿੰਗ ਲਗਾਤਾਰ ਹੀ ਚੱਲਦੀ ਹੈ।
ਕਾਰਗਿਲ ਵਾਰ ਦੀ ਫਾਇਰਿੰਗ ਦੇ ਵਿੱਚ ਹੀ ਫੌਜੀ ਲੜਦੇ ਹੁੰਦੇ ਲਗਾਤਾਰ, ਇੱਧਰਲੀ ਸਾਈਡ ਉਧਰਲਾਂ ਦੇ ਫੌਜੀਆਂ ਨੇ
ਉਹ ਕਿਸੇ ਪਾਸਿਓਂ ਵੀ ਚੱਲਦੀ ਹੈ।
ਹਾਂ, ਉਹਨਾਂ ਨੇ ਘੁੱਟਨੇ ਟੇਕਦੇ ਸੀ, ਬਲਕਿ ਵਾਪਸ ਜਾਣ ਲੱਗੇ ਸੀ ਜਦੋਂ ਅਸੀਂ ਕਬਜ਼ਾ ਕਰ ਲਿਆ ਸੀ।
ਫਿਰ ਔਰ ਸਮਾਲ ਆਰਮ ਦਾ
ਨਵਾਜ਼ ਸ਼ਰੀਫ ਨੇ ਯੂਐਸ ਗਏ, ਉਹਨਾਂ ਨਾਲ ਗੱਲ ਕੀਤੀ ਤੇ ਯੂਐਸਏ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ
ਵਾਈਜ਼
ਜਿਹੜੀ ਐਲਓਸੀ ਹੈ ਉਹਨੂੰ ਕ੍ਰਾਸ ਨਹੀਂ ਕਰਨਾ।
ਟੈਕਨੋਲੋਜੀ ਵਾਈਜ਼ ਅਸੀਂ ਥੋੜਾ ਜਿਹਾ ਅੱਗੇ ਸੀ ਖਾਸ ਕਰ ਅਸੀਂ ਜਦੋਂ ਕਿਉਂਕਿ ਹਾਈ ਆਲਟੀਟਿਊਡ ਤੇ ਸਾਡੇ ਬੰਬ
ਫਿਰ ਵਧੇਗਾ। ਪਲੱਸ ਜੋ ਕਾਲਮ ਉਹਨਾਂ ਦੇ ਵਿਡਰਾਅ ਕਰ ਰਹੇ ਸੀ, ਪਿੱਛੇ ਜਾ ਰਹੇ ਸੀ, ਉਹਨਾਂ ਤੇ ਵੀ ਫਾਇਰ ਨਹੀਂ ਤੇ ਉਹਨਾਂ ਨੂੰ ਵਾਪਸ ਲੰਘਣ ਦਾ ਰਸਤਾ ਦਿੱਤਾ ਗਿਆ।
ਤੋਂ ਬਿਨਾਂ ਜਿਹੜੇ ਚੋਟੀ ਤੇ ਬੜੇ ਹੋਏ ਫਿਰ ਇਜ਼ਰਾਈਲ ਤੋਂ ਕੁਝ ਲੇਜ਼ਰ ਗਾਈਡਡ ਬੰਬ ਮੰਗਾਏ ਗਏ
ਲਗਾਤਾਰ ਹੀ ਫਾਇਰਿੰਗ ਹੋ ਰਹੀ ਸੀ ਜਾਂ ਲੜਾਈ ਦਾ ਕੋਈ ਸਮਾਂ ਹੁੰਦਾ ਸੀ?
ਜਿਵੇਂ ਆਪਾਂ ਲੇਜ਼ਰ ਬੀਮ ਪਾਉਂਦੇ ਆ ਤੇ ਲੇਜ਼ਰ ਬੀਮ ਪਾ ਕੇ ਰੱਖਦਾ ਸੀ ਤੇ
ਫਾਇਰਿੰਗ ਤਾਂ ਲਗਾਤਾਰ ਹੀ ਹੁੰਦੀ ਹੈ। ਹੁਣ ਉਹ ਵਾਲਾ ਕੰਮ ਹੈ ਨਹੀਂ ਕਿ ਰਾਤ ਨੂੰ ਬੰਦ ਹੋ ਜੂ ਜਾਂ ਦਿਨ ਨੂੰ ਬੰਦ ਹੋ ਤੇ ਫਾਇਰਿੰਗ ਲਗਾਤਾਰ ਹੀ ਚੱਲਦੀ ਹੈ।
ਜੋ ਲੇਜ਼ਰ ਦੇ ਪਾਥ ਉੱਪਰ ਐਗਜ਼ੈਕਟ ਬੰਕਰ ਨੂੰ ਹਿੱਟ ਕਰ
ਫਾਇਰਿੰਗ ਦੇ ਵਿੱਚ ਹੀ ਫੌਜੀ ਲੜਦੇ ਹੁੰਦੇ ਲਗਾਤਾਰ, ਇੱਧਰਲੀ ਸਾਈਡ ਉਧਰ।
ਬੋਫਰਸ ਦੀਆਂ ਗੰਨਾਂ ਸੀ, ਏਅਰ ਉੱਥੇ ਥਿਨ ਹੁੰਦੀ ਹੈ, ਉੱਪਰ ਹਵਾਈ ਜਹਾਜ਼ ਤੋਂ ਵੀ ਆ ਸਕਦਾ ਹੈ, ਰੇਂਜ ਵੀ ਸਾਨੂੰ ਵੱਧ ਮਿਲ ਸਾਡੀਆਂ ਗੰਨਾਂ ਉਹਨਾਂ ਦੀਆਂ ਜ਼ਿਆਦਾ ਰੇਂਜ ਤੋਂ ਬਾਹਰ ਸੀ, ਉਹ ਕਿਸੇ ਪਾਸੇ ਇਫੈਕਟਿਵਲੀ ਉਹਨਾਂ ਦੇ ਟਾਰਗੇਟਾਂ ਤੇ ਫਾਇਰ ਕਰ ਰਹੇ ਸੀ।
ਉਹ ਕਿਸੇ ਪਾਸਿਓਂ ਵੀ ਚੱਲਦੀ ਹੈ, ਕਿ ਉਹਨਾਂ ਦੀ ਦਾ ਵੀ ਆ ਸਕਦਾ ਹੈ। ਸਮਾਲ ਆਰਮ ਦਾ ਰਾਈਫਲ ਦਾ
ਅਸੀਂ ਉਸ ਟਾਈਮ ਅੱਗੇ ਕੀ ਸੀ? ਉਹਨਾਂ ਦਾ ਏਮ ਸੀਗਾ ਵੀ
ਅਸੀਂ ਥੋੜਾ ਜਿਹਾ ਅੱਗੇ ਸੀ ਔਰ ਅਸੀਂ ਜਦੋਂ ਕਿਉਂਕਿ ਹਾਈ ਆਲਟੀਟਿਊਡ ਤੇ
ਵੀ ਅਸੀਂ ਜਿਹੜੀ ਲੇਹ ਨੂੰ ਰੋਡ ਹੈ ਲੇਹ ਦੇ ਨੂੰ ਅਸੀਂ ਬਿਲਕੁਲ ਆਈਸੋਲੇਟ ਕਰ ਦਈਏ ਤੇ ਸ਼੍ਰੀਨਗਰ ਔਰ ਲੇਹ ਦੇ ਵਿਚਾਲੇ ਚੋਟੀ ਤੇ
ਬੰਬਾਂ ਤੋਂ ਬਿਨਾਂ ਜਿਹੜੇ ਕਿਉਂਕਿ ਵਿੰਟਰ 'ਚ ਐਜ਼ it is ਰਸਤਾ ਬੰਦ ਹੋ ਜਾਂਦਾ ਹੈ। ਇਸੇ ਕਰਕੇ ਹੁਣ
ਇਜ਼ਰਾਈਲ ਤੋਂ ਕੁਝ ਲੇਜ਼ਰ ਗਾਈਡਡ ਬੰਬ ਮੰਗਾਏ ਗਏ, ਤੇ ਜਿਵੇਂ ਆਪਾਂ ਲੇਜ਼ਰ ਬੀਮ ਪਾਉਂਦੇ ਆ ਤੇ ਇੱਕ ਏਅਰਕ੍ਰਾਫਟ ਲੇਜ਼ਰ ਬੀਮ ਪਾ ਕੇ ਰੱਖਦਾ ਸੀ ਤੇ ਦੂਸਰਾ ਏਅਰਕ੍ਰਾਫਟ ਲੇਜ਼ਰ ਗਾਈਡਡ ਬੰਬ ਛੱਡਦਾ ਸੀ, ਜੋ ਲੇਜ਼ਰ ਦੇ ਪਾਥ ਦੇ ਨੂੰ ਉੱਪਰ ਰਾਈਡ
ਨੀਚੇ ਟਨਲ ਬਣ ਤਾਂ ਕਿ ਸਾਡੀ ਜਿਹੜੀ
ਇਹ ਸਾਰੀ ਜਗ੍ਹਾ ਤੇ ਆ ਲਈਏ।
ਬੰਕਰ ਨੂੰ ਉਹ ਚੀਜ਼ ਕਾਫੀ ਦੂਸਰਾ ਜਿਹੜੀਆਂ ਵੋਫਰਸ
ਸਾਰੀ ਜਗ੍ਹਾ ਤੇ ਅਸੀਂ ਲੰਬੀ ਲੈਂਥ 'ਚ ਅਸੀਂ ਲਗਾਤਾਰ ਅਸੀਂ ਇਹਨਾਂ ਦਾ ਰੋਡ ਜਿਹੜਾ ਕੱਟ ਕੋਈ ਵੀ ਕਨਵੋਏ
ਏਅਰ ਉੱਥੇ ਥਿਨ ਹੁੰਦੀ ਹੈ, ਰੈਜ਼ਿਸਟੈਂਸ ਘੱਟ ਹੁੰਦਾ, ਇਸ ਕਰਕੇ ਉਹਨਾਂ ਦੀ ਰੇਂਜ ਵੀ ਸਾਨੂੰ ਵੱਧ ਮਿਲ ਰਹੀ ਸੀ ਤੇ
ਅੱਗੇ ਵੀ ਜਾਣ ਦਾ ਉਹਨਾਂ
ਸਾਡੀਆਂ ਫਿਰ ਚਲੋ ਜੇ ਸਾਡਾ ਰਸਤਾ ਹੀ ਲੇਹ ਨਾਲ ਕੱਟ ਆਫ ਹੋ ਗਿਆ, ਦੂਜੇ ਪਾਸੇ ਰਸਤਾ ਸਾਨੂੰ ਲੇਹ ਨੂੰ ਬਹੁਤ ਡਿਫੀਕਲਟ ਹੈ, ਜਿਹੜਾ ਮਨਾਲੀ ਤੋਂ ਅੱਗੇ ਰੋਹਤਾਂਗ ਵਾਲਾ।
ਰੇਂਜ ਤੋਂ ਬਾਹਰ, ਉਹਨਾਂ ਦੇ
ਉਹਨਾਂ ਦਾ ਏਮ ਸੀਗਾ ਵੀ
ਉਧਰ ਦੀ ਸਪਲਾਈਜ਼ ਵਗੈਰਾ
ਅਸੀਂ ਜਿਹੜੀ ਲੇਹ ਨੂੰ ਰੋਡ ਹੈ
ਉਹ ਕੱਟ, ਫਿਰ ਉਹ ਲੇਹ ਵਗੈਰਾ ਚ
ਲੇਹ ਦੇ ਨੂੰ ਅਸੀਂ ਬਿਲਕੁਲ ਆਈਸੋਲੇਟ ਕਰ ਦਈਏ ਤੇ
ਇਸੇ ਕਰਕੇ ਉਹ ਜਿਹੜੀ ਮੇਨ ਐਕਸੈਸ ਸੀ ਸਾਡੀ ਉਹ ਕੱਟਿਆ ਜਾਵੇ, ਕਿਉਂਕਿ ਵਿੰਟਰ 'ਚ ਐਜ਼ it is ਰਸਤਾ ਬੰਦ ਹੋ ਜਾਂਦਾ।
ਭਾਰਤ ਦਾ ਕਾਫੀ ਹੋਰ ਵੀ ਜਗ੍ਹਾ, ਜਿਵੇਂ ਅਸੀਂ ਅੱਧਾ ਕਸ਼ਮੀਰ ਤਾਂ ਤੇ ਆ ਹੀ ਲਿਆ ਸੀਗਾ, ਉਸ ਹਿਸਾਬ ਨਾਲ ਅਸੀਂ ਹੋਰ ਜਿਹੜਾ ਹਥਿਆਣਾ ਹਥਿਆਣਾ
ਜੋਜੀਲਾ ਤੇ ਟਨਲ ਤਾਂ ਕਿ ਸਾਡੀ ਜਿਹੜੀ
ਲੇਹ ਨੂੰ ਕੱਟ ਆਫ ਕਰਨਾ ਚਾਹੁੰਦੇ ਸੀ।
ਉਹ ਸੀ ਲੇਹ ਨੂੰ ਕੱਟ ਆਫ ਕਰਨ ਦਾ ਉਹਨਾਂ ਦਾ ਪਲਾਨ ਸੀ, ਲੇਹ ਦੇ ਹਾਈਵੇ ਕੱਟ ਆਫ ਕਰਨ।
ਇਹ ਸਾਰੀ ਜਗ੍ਹਾ ਹਥਿਆ ਲਈਏ। ਸਿਨੈਰੀਓ
ਸਾਰੀ ਜਗ੍ਹਾ ਤੇ ਅਸੀਂ ਅਲੋਂਗ ਦਾ ਬਾਰਡਰ ਲੰਬੀ ਲੈਂਥ 'ਚ ਅਸੀਂ ਲਈਏ।
ਡਰ ਤਾਂ ਨਹੀਂ
ਲਗਾਤਾਰ ਅਸੀਂ ਇਹਨਾਂ ਦਾ ਰੋਡ ਜਿਹੜਾ ਕੱਟ ਆਫ ਕਰਕੇ
ਜੋਸ਼ ਹੁੰਦਾ ਮਨ ਦੇ ਵਿੱਚ ਜਾਂ ਹੁੰਦਾ ਵੀ ਹਾਂ ਕਿਸੇ ਤਰੀਕੇ ਵੀ ਆਪਣੇ ਦੇਸ਼ ਨੂੰ
ਅੱਗੇ ਵੀ ਜਾਣ ਦਾ ਉਹਨਾਂ ਦਾ?
ਜਾਂ ਤੇ ਫਿਰ ਚਲੋ ਜੇ ਸਾਡਾ ਰਸਤਾ ਹੀ ਲੇਹ ਨਾਲ ਕੱਟ ਆਫ ਹੋ ਗਿਆ,
ਡਰ ਜ਼ਰੂਰ ਹੁੰਦਾ, ਸ਼ੁਰੂ 'ਚ ਡਰ ਜ਼ਰੂਰ ਹੁੰਦਾ, ਖਾਸ ਕਰ ਜਿਹੜੇ ਨਵੇਂ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਰੇਸ਼ਨ ਨਹੀਂ ਦੇਖਿਆ ਹੁੰਦਾ, ਇਹ ਤੇ ਜ਼ਰੂਰ ਹੁੰਦਾ ਪਰ ਫਿਰ ਆਰਮੀ 'ਚ ਗਰੁੱਪਿੰਗ ਕੀ ਹੁੰਦੀ ਹੈ ਵੀ ਪੰਜ ਚਾਰ ਐਕਸਪੀਰੀਅੰਸ ਬੰਦਿਆਂ ਦੇ ਨਾਲ ਦੋ ਚਾਰ ਅਨਐਕਸਪੀਰੀਅੰਸ ਜਿਹੜੇ ਨਵੇਂ ਰਿਕਰੂਟ ਨੇ ਉਹਨਾਂ ਨੂੰ ਲਾਇਆ ਜਾਂਦਾ ਤਾਂ ਕਿ ਕੌਨਫੀਡੈਂਸ ਬਣ ਜਾਂਦਾ।
ਲੇਹ ਨੂੰ ਬਹੁਤ ਡਿਫਿਕਲਟ, ਉਧਰ ਦੀ ਸਪਲਾਈਜ਼ ਵਗੈਰਾ ਸਾਡੀਆਂ ਬਹੁਤ ਮੁਸ਼ਕਲ ਸੀ।
ਭਾਰਤ ਦਾ ਕਾਫੀ ਹੋਰ ਵੀ ਜਗ੍ਹਾ, ਜਿਵੇਂ ਅਸੀਂ
ਆਪਰੇਸ਼ਨ 'ਚ ਜਾਣ ਤੋਂ ਪਹਿਲਾਂ ਇੱਕ ਡਰ ਹੁੰਦਾ, ਪਰ ਇੱਕ ਵਾਰੀ ਜਦੋਂ ਸ਼ੁਰੂ ਹੋ ਜਾਂਦਾ ਫਿਰ ਉਹ ਡਰ ਚੱਕਿਆ ਜਾਂਦਾ।
ਲੇਹ ਨੂੰ
ਫਿਰ ਜਿਹੜਾ ਧਿਆਨ ਹੈ ਟਾਰਗੇਟ ਤੇ ਹੁੰਦਾ, ਨਾਲ ਆਪਦੇ ਸਾਥੀ ਦੀ ਲਾਈਫ ਤੇ ਹੁੰਦਾ ਤੇ ਨਾਲ ਆਪਦੀ ਯੂਨਿਟ ਦੀ ਇੱਜ਼ਤ ਤੇ ਵੀ ਨਹੀਂ ਨਹੀਂ ਯਾਰ ਸਾਡੀ ਯੂਨਿਟ।
ਸਿਨੈਰੀਓ ਕੀ ਹੁੰਦਾ ਉਸ ਸਮੇਂ? ਉਸ ਸਮੇਂ ਡਰ ਤਾਂ ਨਹੀਂ ਮੇਰੇ ਹਿਸਾਬ ਨਾਲ ਕਿਸੇ ਫੌਜੀ ਨੂੰ ਲੱਗਦਾ, ਇਹ ਜੋਸ਼ ਹੁੰਦਾ ਮਨ ਦੇ ਵਿੱਚ ਜਾਂ ਹੁੰਦਾ ਵੀ ਹਾਂ ਕਿਸੇ ਤਰੀਕੇ ਵੀ ਆਪਣੇ ਦੇਸ਼ ਨੂੰ ਬਚਾਉਣਾ ਜਾਂ?
ਡਰ ਜ਼ਰੂਰ ਹੁੰਦਾ, ਸ਼ੁਰੂ 'ਚ ਡਰ ਜ਼ਰੂਰ ਹੁੰਦਾ, ਖਾਸ ਕਰ ਜਿਹੜੇ ਨਵੇਂ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਰੇਸ਼ਨ ਨਹੀਂ ਦੇਖਿਆ ਹੁੰਦਾ, ਈਵਨ ਕਿਸੇ ਵੀ ਆਪਰੇਸ਼ਨ 'ਚ ਡਰ ਤੇ ਜ਼ਰੂਰ ਹੁੰਦਾ। ਪਰ ਫਿਰ ਆਰਮੀ 'ਚ ਗਰੁੱਪਿੰਗ ਕੀ ਹੁੰਦੀ ਹੈ ਵੀ ਪੰਜ ਚਾਰ ਐਕਸਪੀਰੀਅੰਸ ਬੰਦਿਆਂ ਦੇ ਨਾਲ ਦੋ ਚਾਰ ਅਨਐਕਸਪੀਰੀਅੰਸ ਜਿਹੜੇ ਨਵੇਂ ਰਿਕਰੂਟ ਨੇ ਉਹਨਾਂ ਨੂੰ ਲਾਇਆ ਜਾਂਦਾ ਤਾਂ ਕਿ ਕੌਨਫੀਡੈਂਸ ਬਣ ਜਾਂਦਾ। ਔਰ ਇੱਕ ਵਾਰੀ ਇਹ ਆਪਰੇਸ਼ਨ 'ਚ ਜਾਣ ਤੋਂ ਪਹਿਲਾਂ ਇੱਕ ਡਰ ਹੁੰਦਾ, ਪਰ ਇੱਕ ਵਾਰੀ ਜਦੋਂ ਸ਼ੁਰੂ ਹੋ ਜਾਂਦਾ ਫਿਰ ਉਹ ਡਰ ਚੱਕਿਆ ਜਾਂਦਾ। ਫਿਰ ਜਿਹੜਾ ਧਿਆਨ ਹੈ ਟਾਰਗੇਟ ਤੇ ਹੁੰਦਾ, ਨਾਲ ਆਪਦੇ ਸਾਥੀ ਦੀ ਲਾਈਫ ਤੇ ਹੁੰਦਾ ਤੇ ਨਾਲ ਆਪਦੀ ਯੂਨਿਟ ਦੀ ਇੱਜ਼ਤ ਤੇ ਵੀ ਨਹੀਂ ਨਹੀਂ ਯਾਰ ਸਾਡੀ ਯੂਨਿਟ ਇਹ ਆਪਰੇਸ਼ਨ ਮਿਲਿਆ ਤੇ ਆਪਾਂ ਇਹ ਜਿੱਤ ਕੇ ਜਾਣਾ, ਉਸ ਤੇ ਹੁੰਦਾ। ਫਿਰ ਡਰ ਦਾ ਮਾਹੌਲ ਚੱਕਿਆ ਜਾਂਦਾ ਕਿਉਂਕਿ ਫਿਰ ਉਹ ਰੂਟੀਨ ਹੀ ਹੋ ਜਾਂਦਾ ਰੋਜ਼ ਦਾ ਇਹ ਕੰਮ, ਫਿਰ ਡਰ ਨਹੀਂ ਰਹਿੰਦਾ।
ਤੁਸੀਂ ਇੱਕ ਮੈਨੂੰ ਦੱਸ ਵੀ ਰਹੇ ਸੀਗੇ ਵੀ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਸ਼ਹੀਦੀ ਹੋਈ ਸੀ ਉਸ ਦੇ।
71 ਦੀ ਲੜਾਈ 'ਚ ਜਿਸ ਤਰ੍ਹਾਂ ਦਾ ਵੀ ਜੋ ਕਈ ਵਾਰੀ, ਕਿਉਂਕਿ ਉਦੋਂ ਕਮਿਊਨੀਕੇਸ਼ਨ ਨਹੀਂ ਸੀ, ਹੁਣ ਤੇ ਟੀਵੀ ਹੈ, ਮੀਡੀਆ ਹੈ, ਹੁਣ ਤੇ ਨਾਲ ਦੀ ਨਾਲ ਉੱਤੇ ਕੋਈ ਐਕਸ਼ਨ ਹੁੰਦਾ ਉਹਦੇ ਨਾਂ ਵੀ ਆ ਜਾਂਦੇ ਨੇ, ਸਭ ਕੁਝ ਟੀਵੀ ਤੇ ਆ ਜਾਂਦਾ।